ਹਾਂਜੀ ਕਿਸਾਨ ਵੀਰੋ, ਆਪਾਂ ਨੇ ਇਹ ਵਾਹਣ ਤੇ 5-6 ਕੁ ਦਿਨ, 6 ਕੁ ਦਿਨ ਪਹਿਲਾਂ ਗੁੱਲੀ ਡੰਡੇ ਵਾਲੀ ਦਵਾਈ ਕੀਤੀ ਸੀ ਤੇ ਅੱਜ ਤੁਹਾਨੂੰ ਇਹਦਾ ਰਿਜ਼ਲਟ ਦਿਖਾ ਰਹੇ ਹਾਂ ਆਪਾਂ। ਤੇ ਆਹ ਦੇਖੋ ਵੀਰੇ, ਬਹੁਤ ਸੋਹਣਾ ਰਿਜ਼ਲਟ ਹੈ, ਚੁਣ ਚੁਣ ਕੇ ਮਾਰਿਆ ਪਿਆ ਹੈ। ਤੇ ਆਹ ਦੇਖੋ, ਬਹੁਤ ਸੋਹਣਾ ਰਿਜ਼ਲਟ ਹੈ। ਆਪਾਂ ਨੇ ਨਾ ਅਟਲਾਂਟਸ ਦਵਾਈ ਕੀਤੀ ਸੀ ਬਾਇਰ ਕੰਪਨੀ ਦੀ, ਤੇ ਨਾਲ ਦੋ ਪੈਕਟ ਟੌਪਿਕ ਦੇ ਪਾਏ ਸੀ। ਉੱਤਮ ਦੀ ਟੌਪਿਕ ਸੀ, ਬੀਜਾ ਨਾਮ ਤੇ ਆਂਦੀ ਹੈ। ਤੇ ਆਹ ਦੇਖੋ, ਲਗਭਗ ਸਾਰੀ ਵਾਹਣ ਚੋਂ ਉਹ ਦੇਖੋ ਜਿਵੇਂ ਬਿਲਕੁਲ ਮਾਰਿਆ ਪਿਆ ਹੈ ਤੇ ਸਾਫ਼ ਕੀਤਾ ਪਿਆ ਵਾਹਣ, ਕੋਈ ਕਣਕ ਨਹੀਂ ਧੱਕੀ, ਕੁਛ ਨਹੀਂ ਕਰਿਆ, ਬਹੁਤ ਸੋਹਣੀ ਕਣਕ ਖੜੀ ਹੈ ਆਪਣੀ। ਤੇ ਗੁੱਲੀ ਡੰਡਾ ਦੇਖ ਸਕਦੇ ਹੋ ਵੀ ਬਿਲਕੁਲ ਸਾਫ਼ ਕਰਿਆ ਪਿਆ। ਅਟਲਾਂਟਸ, ਇੱਕ ਡੱਬਾ ਅਟਲਾਂਟਸ ਦਾ ਤੇ ਦੋ ਪੈਕਟ ਟੌਪਿਕ ਦੇ, ਇਹ ਕੀਤੀ ਸੀ ਆਪਾਂ ਨੇ। ਵਧੀਆ ਰਿਜ਼ਲਟ ਆਇਆ ਯਾਰ ਆਪਾਂ ਨੂੰ ਤਾਂ ਵੀ, ਬਹੁਤ ਸੋਹਣਾ ਵਧੀਆ ਰਿਹਾ। ਅਸੀਂ ਕੀਤੀ ਸੀ ਬਿਲਕੁਲ, ਮੇਰੇ ਖਿਆਲ 5 ਕੁ ਦਿਨ ਹੋਏ ਨੇ ਤੇ ਹਲੇ ਲਾ ਲਓ 5 ਦਿਨਾਂ 'ਚ ਹੀ ਇੰਨਾ ਮਾਰਤਾ ਵੀ ਜਮੀ ਚਿੱਟਾ ਪਾਇਆ ਪਿਆ। ਆਹ ਦੇਖੋ, ਬਹੁਤ ਸੋਹਣਾ ਰਿਜ਼ਲਟ ਰਿਹਾ, ਬਹੁਤ ਸੋਹਣਾ।